ਸਾਰੇ ਭਰਾਵਾਂ ਦਾ ਆਪਣੇ Sidhu tractor ਚੈਨਲ ਤੇ। ਤੇ ਅੱਜ ਦਿਖਾਉਣੇ ਆ ਤੁਹਾਨੂੰ Tractor mandi ਤਲਵੰਡੀ ਸਾਬੋ ਦਾ ਮਾਹੌਲ ਬਾਈ। ਦਿਨ ਬੁੱਧਵਾਰ 30 ਅਪ੍ਰੈਲ 2025, ਲਾਈਵ ਹੋਏ ਆ ਬਾਈ ਆਪਾਂ। ਦੇਵਾਂਗੇ ਜਾਣਕਾਰੀ ਤੁਹਾਨੂੰ ਟਰੈਕਟਰਾਂ ਬਾਰੇ, ਕੀ ਰੇਟ ਰਹਿੰਦੇ ਟਰੈਕਟਰਾਂ ਦੇ। ਜੁੜ ਜਾਓ ਬਾਈ ਸਾਰੇ ਭਰਾ। Tractor mandi ਤਲਵੰਡੀ ਸਾਬੋ ਏਸ਼ੀਆ ਦੀ ਬਾਈ ਸਭ ਤੋਂ ਵੱਡੀ ਮੰਡੀ ਤੇ ਜਾਇਜ਼ ਰੇਟਾਂ ਦੇ ਇੱਥੇ Tractor ਮਿਲ ਜਾਂਦੇ ਆ। ਬਾਕੀ ਮੰਡੀ ਦਾ ਮਾਹੌਲ ਬਾਈ ਵਧੀਆ ਅੱਜ, ਟਰਾਈਆਂ ਟਰੂਈਆਂ ਟਰੈਕਟਰਾਂ ਦੀਆਂ ਵੱਜੀ ਜਾਂਦੀਆਂ। ਇੱਧਰ ਆਪਣੇ ਵੀ ਸਪੈਸ਼ਲ ਐਡੀਸ਼ਨ ਦੀ ਅੱਜ ਟਰਾਈ ਵੱਜ ਗਈ। ਦੇਖੋ ਬਾਈ, ਕਰੋ ਚੈੱਕ। ਆਹ ਸੀਜ਼ਨ ਤੋਂ ਬਾਅਦ ਬਾਈ ਹੁਣ ਲੋਕਾਂ ਨੇ ਕਣਕਾਂ ਵਗੈਰਾ ਵੱਢ ਲਈਆਂ, ਪ੍ਰਮਾਤਮਾ ਦੀ ਕਿਰਪਾ ਨਾਲ ਕਣਕਾਂ ਚੰਗੀਆਂ ਹੋਈਆਂ ਤੇ ਬਾਈ ਟਰੈਕਟਰਾਂ ਦੀ ਬਦਲਾ ਸ਼ਦਲੀ ਹੁਣ ਚੱਲ ਪੂਗੀ। ਰੋਮੋ ਮੰਡੀ ਦਾ ਮਾਹੌਲ ਚੈੱਕ। ਜੇ ਕਿਸੇ ਭਰਾ ਨੇ Tractor ਬਾਰੇ ਜਾਣਕਾਰੀ ਲੈਣੀ ਹੈ ਬਾਈ, ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਆਪਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ। ਫਾਰਮ 45 ਆ ਗਿਆ ਬਾਈ, 2009 ਮਾਡਲ, ਚਾਰੇ ਟਾਇਰ MRL ਦੇ ਨਵੇਂ ਆ ਬਾਈ, ਬਿਲਕੁਲ ਜਾਇਜ਼ ਰੇਟ ਆ Tractor ਦਾ, 2009 ਮਾਡਲ ਤੇ 2,30,000 ਰੁਪਇਆ। ਅੱਗੇ ਆ ਗਿਆ ਬਾਈ 98 ਮਾਡਲ 735, 1,65,000 ਰੁਪਇਆ ਡਿਮਾਂਡ ਆ। ਵੱਡੇ ਗੇਅਰ ਵਾਲਾ ਆ ਗਿਆ, ਬਾਹਰ ਪੰਪ ਵਾਲਾ ਆ ਗਿਆ, 70 ਪੈਸੇ Tractor ਦੇ ਟਾਇਰ ਪਏ ਨੇ। ਅੱਗੇ ਆ ਗਿਆ ਬਾਈ ਜੀ 750 ਸੋਨਾਲੀਕਾ। ਇਹ ਬਾਈ ਆਪਣੇ ਕੋਲ ਆ, ਕਿਸੇ ਭਰਾ ਨੇ ਲੈਣਾ, ਲੋਨ ਕਰਾਉਣਾ ਤਾਂ ਲੋਨ ਵੀ ਕਰਵਾ ਕੇ ਦੇ ਦਾਂਗੇ। 2015 ਮਾਡਲ, 4,15,000 ਰੁਪਇਆ Tractor ਦੀ ਡਿਮਾਂਡ ਆ ਬਾਈ। 80 ਪੈਸੇ Tractor ਦੇ ਟਾਇਰ ਪਿਆ, ਇੰਜਨ ਗੇਅਰ ਦਾ ਓਕੇ ਆ। 6283585655 ਬਾਈ ਆਪਣਾ ਫੋਨ ਨੰਬਰ ਆ ਤੇ ਭਰਾ ਨੇ ਲੈਣਾ ਆਪਣਾ ਸੰਪਰਕ ਕਰ ਦਿਓ। ਆ ਸਪੈਸ਼ਲ ਐਡੀਸ਼ਨ ਵੀ ਆਪਣੇ ਕੋਲ ਆ ਬਾਈ, 2016 ਮਾਡਲ, 5,95,000 ਰੁਪਇਆ ਡਿਮਾਂਡ ਆ। Tractor ਦੇ ਫੁੱਲ ਸਮਾਨ ਲੱਗਿਆ ਹੋਇਆ, ਚਾਰੇ ਟਾਇਰ 90 ਤੋਂ 95 ਪੈਸੇ ਪਏ ਆ, 5,95,000 ਰੁਪਏ ਡਿਮਾਂਡ ਆ। ਹਰਿਆਣਾ ਨੰਬਰ ਹੈ, NOC tractor ਦੀ ਮਿਲ ਜੂਗੀ। ਫੁੱਲ ਟੌਪ ਮਾਡਲ ਆ ਗਿਆ, ਟਰਾਈ ਵੱਜੀ ਜਾਂਦੀ ਆ Tractor ਦੀ, ਕਿਉਂਕਿ ਬਾਈ ਆਪਣੇ ਕੋਲ ਜਾਇਜ਼ ਰੇਟ ਹੀ ਹੁੰਦੇ ਆ ਟਰੈਕਟਰਾਂ ਦੇ। ਆਪਣੇ ਹਰੇਕ ਮੰਡੀ 'ਚ ਬਾਈ 30-40 ਹਜ਼ਾਰ ਰੁਪਏ ਦਾ ਆਪਣੇ ਟਰੈਕਟਰ ਦਾ ਫਰਕ ਹੁੰਦਾ। ਅੱਗੇ ਬਾਈ ਆਪਣੇ ਕੋਲ ਨਵਾਂ Tractor ਆ ਚੁੱਕਿਆ ਇੱਕ, 2012 ਮਾਡਲ, ਪੰਜਾਬ ਨੰਬਰ ਆ ਗਿਆ ਵੀਰੇ, ਜੂਜੀ ਗੇਅਰ 'ਚ ਆ ਗਿਆ, ਕਿਉਂਕਿ ਬਾਈ ਇਹ ਟਾਵੇਂ ਟਾਵੇਂ Tractor ਆਇਆ, ਇਹਨਾਂ ਦੀ ਮਾਰਕੀਟ ਬਾਈ ਬਹੁਤ ਆ ਗਈ। ਜਿਹੜੇ ਭਰਾਵਾਂ ਨੂੰ ਹੌਲੈਂਡਾਂ ਬਾਰੇ ਜਾਣਕਾਰੀ ਹੈ ਨਾ, ਉਹਨਾਂ ਨੂੰ ਪਤਾ ਉਹ। ਟਾਇਰ ਬਾਈ 50 ਪੈਸੇ ਆ ਗਏ, ਸਾਈਡ ਕਲੱਚ ਆ ਗਿਆ ਬਾਈ ਜੀ, ਜੂਜੀ ਗੇਅਰ ਆ ਗਿਆ, double distributor, full top model ਆ ਗਿਆ। ਕਿਸੇ ਭਰਾ ਨੂੰ ਚਾਹੀਦਾ ਤਾਂ ਆਪਣੇ ਨਾਲ ਕਨੈਕਟ ਕਰ ਲਿਓ, 7307885051 ਆਹ ਨੰਬਰ ਤੇ ਵੀ ਕਰ ਸਕਦੇ ਹੋ ਬਾਈ।
ਅੱਗੇ ਬਾਈ ਆਪਣੀ ਮੰਡੀ 'ਚ ਇੱਕ ਮੈਸੀ ਆਇਆ, ਦਿਖਾਉਣੇ ਆ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਨਾ। ਮੈਸੀ ਦੇ ਫੋਨ ਬਹੁਤ ਆਉਂਦੇ ਆ, ਕਿਉਂਕਿ ਬਾਈ ਸਾਡੇ ਏਰੀਏ 'ਚ ਬਹੁਤ ਘੱਟ ਹੁੰਦੇ ਆ Tractor ਇਹ। ਰਾਜਸਥਾਨ ਵਾਲੇ ਭਰਾ ਜ਼ਰੂਰ ਇਹਨੂੰ ਪਸੰਦ ਕਰਦੇ ਆ। 2005 ਮਾਡਲ, 2,30,000 ਰੁਪਇਆ Tractor ਦੀ ਡਿਮਾਂਡ ਆ। 60-65 ਪੈਸੇ Tractor ਦੇ ਟਾਇਰ ਪਏ ਨੇ ਬਾਈ ਅਪੋਲੋ ਦੇ। ਬਾਕੀ ਸੁੱਕਾ ਪਿਆ Tractor ਚਾਰੇ ਪਾਸੋਂ, ਚੈੱਕ ਕਰ ਸਕਦੇ ਹੋ। 2005 ਮਾਡਲ, 2,30,000 ਰੁਪਏ ਡਿਮਾਂਡ ਆ। ਇੱਧਰ ਵੀ ਬਾਈ Tractor ਦੀ ਟਰਾਈ ਵੱਜੀ ਜਾਂਦੀ ਆ ਹਾਲੈਂਡ ਦੀ। ਅੱਗੇ ਆ ਗਿਆ ਬਾਈ ਜੀ ਆਈਸ਼ਰ, ਜ਼ਿਮੀਂਦਾਰ Tractor ਆਪਣੀ ਮੰਡੀ 'ਚ ਆਇਆ। ਕਿਸੇ ਭਰਾ ਨੂੰ ਚਾਹੀਦਾ ਹੋਇਆ ਨਾ, 15 ਮਾਡਲ ਆ, 2,45,000 ਰੁਪਏ Tractor ਦੀ ਡਿਮਾਂਡ ਆ। 50 ਕੁ ਪੈਸੇ Tractor ਦੇ ਟਾਇਰ ਪਏ ਨੇ। ਤੇ ਭਰਾ ਨੂੰ ਚਾਹੀਦਾ ਹੋਇਆ ਤਾਂ ਬਾਈ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਦੇਖੋ ਬਾਈ Tractor mandi ਤਲਵੰਡੀ ਸਾਬੋ ਦਾ ਮਾਹੌਲ, ਕੀ ਰੇਟ ਰਹਿੰਦੇ ਆ, ਤੁਹਾਨੂੰ ਦੇਵਾਂਗੇ ਸਾਰੀ ਜਾਣਕਾਰੀ। ਤੇ ਭਰਾ ਨੇ ਜਾਣਕਾਰੀ ਲੈਣੀ ਹੈ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। 2012 ਮਾਡਲ ਬਾਈ, ਪੰਜਾਬ ਨੰਬਰ ਆ ਗਿਆ। 4,80,000 ਰੁਪਏ ਡਿਮਾਂਡ ਆ Tractor ਦੇ। ਚਾਰੇ ਟਾਇਰ ਬਿਲਕੁਲ ਨਵੇਂ ਆ ਬਾਈ, ਚੈੱਕ ਕਰ ਸਕਦੇ ਹੋ। Tractor ਦੀ ਕੰਡੀਸ਼ਨ ਚੈੱਕ ਕਰ ਲਿਓ ਬਾਈ ਜੀ। ਡੈਕ ਡੁੱਕ Tractor ਤੇ ਲੱਗਿਆ ਹੋਇਆ, ਫਾਈਬਰ ਛਤਰੀ। 4,80,000 ਰੁਪਏ Tractor ਦੀ ਡਿਮਾਂਡ ਆ, ਚਾਰੇ ਟਾਇਰ ਬਿਲਕੁਲ ਨਵੇਂ ਆ ਗਏ। ਅੱਗੇ ਆ ਗਿਆ ਬਾਈ ਜੀ 2013 ਮਾਡਲ, ਇਹ ਵੀਰੇ ਹਰਿਆਣਾ ਨੰਬਰ ਆ। 2013 ਮਾਡਲ, ਪਹਿਲੇ ਨਾਂ, 4,25,000 ਬਾਈਆਂ ਦੀ ਡਿਮਾਂਡ ਆ। ਚਾਰੇ ਟਾਇਰ ਬਾਈ 70 75 ਪੈਸੇ ਪਏ ਆ। 55 HP ਦਾ ਆ ਗਿਆ, ਫੁੱਲ ਟੌਪ ਮਾਡਲ ਆ ਗਿਆ। ਅੱਗੇ ਆ ਗਿਆ ਬਾਈ ਸੁਪਰ, 2013 ਮਾਡਲ, ਬਿਲਕੁਲ ਜਾਇਜ਼ ਰੇਟ ਤੇ ਆਪਾਂ Tractor ਇਹ ਤੁਹਾਨੂੰ ਦੇ ਦਾਂਗੇ, ਕਿਸੇ ਭਰਾ ਨੂੰ ਚਾਹੀਦਾ ਹੋਇਆ। 4,35,000 ਰੁਪਏ ਡਿਮਾਂਡ ਆ। ਮੂਹਰਲੇ ਟਾਇਰ ਨਵੇਂ ਤੇ ਮਗਰਲੇ ਬਾਈ 75 ਪੈਸੇ ਪਏ। 3 ਸਪੀਡ ਆ ਗਿਆ, ਪਾਵਰ ਸਟੀਅਰਿੰਗ ਆ ਗਿਆ। ਬਾਕੀ ਬਾਈ ਇਸ ਤੋਂ ਬਾਅਦ ਆ ਗਿਆ 2012 ਮਾਡਲ ਸੋਨਾਲੀਕਾ, ਇਹ ਵੀ ਆਪਣੇ ਕੋਲ ਆ ਬਾਈ। ਕਿਸੇ ਭਰਾ ਨੂੰ ਚਾਹੀਦਾ ਹੋਇਆ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਨੰਬਰ ਆਪਾਂ ਦੇ ਦਾਂਗੇ। 2012 ਮਾਡਲ, 3,26,000 ਰੁਪਏ Tractor ਦੀ ਡਿਮਾਂਡ ਆ। ਚਾਰੇ ਟਾਇਰ ਬਾਈ 95 90 95 ਪੈਸੇ ਪਏ ਨੇ। ਡਬਲ ਕਲੱਚ, 6 ਝਰੀ, ਡਿਸਟ੍ਰੀਬਿਊਟਰ ਵਾਲਾ Tractor ਆ ਗਿਆ, ਪਾਵਰ ਪਲੱਸ, ਡੈਕ ਡੁੱਕ Tractor ਤੇ ਲੱਗਿਆ ਹੋਇਆ ਤਾਂ ਵਿੱਚੇ ਬਾਈ ਮਿਲ ਜੂਗਾ। ਅੱਗੇ ਬਾਈ ਸੋਨਾਲੀਕਾ 2007 ਮਾਡਲ, ਜ਼ਿਮੀਂਦਾਰ Tractor ਆ। 2.5 ਲੱਖ ਰੁਪਏ ਡਿਮਾਂਡ ਆ। ਦੋ ਡਬਲ ਕਲੱਚ ਆ, 6 ਝੀਰੀ ਆ। ਟਾਇਰ ਬਾਈ 75 ਕੁ ਪੈਸੇ ਪਏ Tractor ਦੇ। ਮਿੱਤਰੋ, ਇਹਦਾ ਟਰੈਕਟਰਾਂ ਦੀ ਟਰਾਈ ਵੱਜ ਚੁੱਕੀ ਆ ਆਪਣੇ 2013 ਮਾਡਲ ਦੀ। ਸਭ ਤੋਂ ਵੱਡੀ ਮੰਡੀ ਬਾਈ ਤਲਵੰਡੀ ਸਾਬੋ ਤੇ ਸਭ ਤੋਂ ਜਾਇਜ਼ ਰੇਟ, ਜਾਇਜ਼ ਰੇਟਾਂ ਦੇ ਇੱਥੇ Tractor ਮਿਲ ਜਾਂਦੇ। ਇੱਕ ਵਾਰੀ ਬਾਈ ਜਿਹੜੇ ਭਰਾਵਾਂ ਨੇ Tractor ਲੈਣਾ, ਇੱਕ ਵਾਰੀ ਗੇੜਾ ਜ਼ਰੂਰ ਦੇ ਕੇ ਜਾਇਆ ਕਰੋ ਮੰਡੀ ਤੇ, ਕਿਉਂਕਿ ਬਾਈ ਰੇਟਾਂ ਬਾਰੇ ਜਾਣਕਾਰੀ ਆ ਜਾਂਦੀ ਹੁੰਦੀ ਆ। ਬਾਕੀ ਸਾਰੇ ਭਰਾ ਜਿੰਨੇ ਬਾਈ ਆਪਣੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਾਂ ਤੁਹਾਨੂੰ ਨਾ ਟਰੈਕਟਰਾਂ ਬਾਰੇ ਨਵੀਆਂ ਨਵੀਆਂ ਜਾਣਕਾਰੀਆਂ ਦਿਆ ਕਰਾਂਗੇ, ਕੀ ਰੇਟ ਰਹਿੰਦੇ ਤੇ ਆਪਣੇ ਕੋਲ ਵੀ ਆਉਂਦੇ ਆ। ਜੇ ਕਿਸੇ ਭਰਾ ਨੂੰ Tractor ਚਾਹੀਦਾ ਹੋਇਆ, ਹਾਲੈਂਡ ਆਪਣੇ ਕੋਲੇ ਬਾਈ ਪੰਜ ਚਾਰ ਖੜੇ ਹੀ ਹੁੰਦੇ ਆ, ਕਿਸੇ ਭਰਾ ਨੇ ਲੈਣੇ ਆ ਤਾਂ। 2009 ਮਾਡਲ, 4,45,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਆ, ਫੁੱਲ ਟੌਪ ਮਾਡਲ ਆ ਗਿਆ, ਡਬਲ ਡਿਸਟ੍ਰੀਬਿਊਟਰ, ਡੈਕ ਡੁੱਕ Tractor ਤੇ ਲੱਗਿਆ, ਫਾਈਬਰ ਛਤਰੀ ਆ। 4,45,000 ਰੁਪਏ ਡਿਮਾਂਡ ਆ। 80 85 ਪੈਸੇ Tractor ਦੇ ਟਾਇਰ ਪਏ ਨੇ।
ਬਾਕੀ ਤੁਹਾਨੂੰ ਕੰਡੀਸ਼ਨ ਬਾਈ ਚਾਰੇ ਪਾਸੇ ਚੈੱਕ ਕਰਾ ਦਿੰਦੇ ਆ। ਜਿਹਨੇ ਭਰਾ ਨੇ ਹੋਰ ਜਾਣਕਾਰੀ ਲੈਣੀ ਹੈ, ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਤੋਂ ਬਾਅਦ ਆ ਗਿਆ ਬਾਈ ਜੀ 855, PB 31 Mansa number ਆ, ਫਸਟ ਓਨਰ ਆ, 2004 ਮਾਡਲ, 2,97,000 ਰੁਪਏ ਡਿਮਾਂਡ ਆ। Tractor ਬਾਈ ਬਹੁਤ ਸਾਫ ਸੁਥਰਾ ਪਿਆ ਗਾ, ਕਿਤੇ ਵੀ Tractor ਦੇ ਕਲਮ ਨਹੀਂ ਲੱਗੀ, ਸਾਰਾ ਓਰੀਜਨਲ ਪਿਆ ਗਾ। ਕਿਸੇ ਭਰਾ ਨੂੰ ਇਹ Tractor ਚਾਹੀਦਾ, 84275 84275 70751 ਮਾਲਕ ਦਾ ਬਾਈ ਫੋਨ ਨੰਬਰ ਹੈ ਤੇ ਬਾਈ ਨਾਲ ਕਨੈਕਟ ਕਰ ਸਕਦੇ ਹੋ ਤੁਸੀਂ। ਅੱਗੇ ਤੁਹਾਨੂੰ ਹੋਰ ਜਾਣਕਾਰੀ ਦਿੰਦੇ ਆ ਬਾਈ ਟਰੈਕਟਰਾਂ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿਸੇ ਭਰਾ ਨੂੰ ਚਾਹੀਦੇ ਆ। ਅੱਗੇ ਫਾਰਮ 60 ਦਿਖਾਉਣੇ ਆ ਬਾਈ ਤੁਹਾਨੂੰ। ਸਭ ਤੋਂ ਵੱਡੀ ਮੰਡੀ ਆ ਬਾਈ ਜੀ ਤਲਵੰਡੀ ਸਾਬੋ ਤੇ ਜਾਇਜ਼ ਰੇਟਾਂ 'ਚ ਇੱਥੋਂ Tractor ਮਿਲ ਜਾਂਦੇ। ਠੀਕ ਹੈ, ਫਾਰਮ 60 ਆ ਗਿਆ ਬਾਈ, 2004 ਮਾਡਲ, 2,65,000 ਰੁਪਏ Tractor ਦੀ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵਿਆਂ ਵਰਗੇ ਪਏ ਆ ਬਾਈ ਤੇ ਸਾਫ ਸੁਥਰਾ Tractor ਆ ਗਿਆ। ਇਹ ਰਿਵਰਸ ਪੀਟੀਓ ਵਾਲਾ ਆ ਜਾਂਦਾ, ਚੈੱਕ ਕਰ ਲਿਓ ਬਾਈ ਚਾਰੇ ਪਾਸੋਂ। 2,65,000 ਰੁਪਏ Tractor ਦੀ ਡਿਮਾਂਡ ਆ, 7 ਮਾਡਲ ਆ, ਫਾਰਮ 60 DX ਬਾਈ, ਰਿਵਰਸ ਪੀਟੀਓ, ਇਹ ਡਿਸਕ ਬ੍ਰੇਕਾਂ 'ਚ ਆ ਜਾਂਦਾ ਹੁੰਦਾ। 50 ਵਾਲਾ ਸੋਨਾਲੀਕਾ ਆ ਗਿਆ ਬਾਈ। ਲੋਨ ਦੀ ਸੁਵਿਧਾ ਬਾਈ ਇਹਨਾਂ ਤੇ, ਕਿਉਂਕਿ ਲੋਨ ਬਹੁਤ ਹੋ ਜਾਂਦਾ ਇਹਨਾਂ ਤੇ, ਫੁੱਲ ਵਾਂਗੂ ਹੋ ਜਾਂਦਾ, ਥੋੜ੍ਹੇ ਬਹੁਤੇ ਰੁਪਈਏ ਪਾਉਣੇ ਪੈਂਦੇ ਤੇ ਸੋਨਾਲੀਕਾ ਬਹੁਤ ਵਿਕ ਰਿਹਾ ਬਾਈ। 2019 ਮਾਡਲ ਤੇ 5 ਲੱਖ ਰੁਪਈਏ ਡਿਮਾਂਡ ਆ, PB03 ਬਠਿੰਡੇ ਦਾ ਨੰਬਰ ਆ। ਚਾਰੇ ਟਾਇਰ ਬਈ ਨਵਿਆਂ ਵਰਗੇ ਹੀ ਪਏ ਨੇ। 52 ਕੈਟਾਗਰੀ ਚ ਆ ਗਿਆ ਬਈ ਸੋਨਾਲੀਕਾ 50 HP HDM, Sikandar model ਆ ਗਿਆ ਬਈ ਇਹ। ਚਾਰੇ ਪਾਸੋਂ Tractor ਤੁਹਾਨੂੰ ਦਿਖਾ ਦਿੰਦੇ ਆ ਬਈ। 5 ਲੱਖ ਰੁਪਈਆ Tractor ਦੀ ਡਿਮਾਂਡ ਆ। ਅੱਗੇ ਆ ਗਿਆ ਬਾਈ ਜੀ 855, ਪੰਜਾਬ ਨੰਬਰ PB 22, 2010 model, 3,55,000 ਰੁਪਈਆ Tractor ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ ਜੀ, 90 ਤੋਂ 95 ਪੈਸੇ Tractor ਦੇ ਟਾਇਰ ਪਏ ਨੇ। ਬਾਕੀ Tractor ਬਾਈ ਸਾਫ ਸੁਥਰਾ ਪਿਆ ਬਿਲਕੁਲ। 2010 ਮਾਡਲ, 3,55,000 ਰੁਪਈਆ ਡਿਮਾਂਡ ਆ। ਇਹ ਬਾਈ Tractor ਇੰਨੇ ਦੇ ਵਿਕਣ ਵਾਲੇ ਆ, ਕਿਉਂਕਿ ਤਲਵੰਡੀ ਸਾਬੋ ਤੇ ਜਾਇਜ਼ ਰੇਟਾਂ 'ਚ ਹੀ Tractor ਮਿਲ ਜਾਂਦੇ ਆ। ਕਿਸੇ ਭਰਾ ਨੂੰ ਚਾਹੀਦਾ, ਇੱਕ ਵਾਰੀ ਮੰਡੀ ਤੇ ਗੇੜਾ ਜ਼ਰੂਰ ਦੇ ਕੇ ਜਾਇਆ ਕਰੋ, ਰੇਟਾਂ ਬਾਰੇ ਵੀ ਜਾਣਕਾਰੀ ਮਿਲ ਜਾਂਦੀ ਹੈ ਬਾਈ ਤੇ ਫਾਇਦਾ ਵੀ ਹੋ ਜਾਂਦਾ। ਐਵੇਂ ਅੱਖਾਂ ਮੀਚ ਕੇ ਬਾਈ ਰੁਪਈਏ ਨਾ ਲਾਇਆ ਕਰੋ, ਟਰੈਕਟਰਾਂ ਦੀ ਜਾਣਕਾਰੀ ਲੈ ਕੇ ਨਾ ਪਹਿਲਾਂ ਫੇਰ ਬਾਈ ਕਿਸੇ ਨਾਲ ਸੌਦਾ ਜ਼ਰੂਰ ਕਰਿਆ ਕਰੋ। 2009 ਮਾਡਲ ਤੇ 3.25 ਲੱਖ ਰੁਪਈਏ ਡਿਮਾਂਡ ਆ ਬਾਈ, 3,25,000 ਰੁਪਈਆ। ਟਾਇਰ Tractor ਦੇ 70 75 ਪੈਸੇ ਪਏ ਨੇ। Tractor ਸਾਫ ਸੁਥਰਾ ਪਿਆ ਗਾ, ਜਾਇਜ਼ ਜੀ ਡਿਮਾਂਡ ਆ ਗਈ, 3,25,000 ਰੁਪਈਆ ਬਾਈ। ਪੰਜਾਬ ਨੰਬਰ ਆ ਗਿਆ। ਡੈਕ ਡੁੱਕ Tractor ਤੇ ਲੱਗਿਆ ਹੋਇਆ। ਅੱਗੇ 155 ਹੋਰ ਆ ਗਿਆ ਬਾਈ, ਇਹਦੇ ਟਾਇਰ ਬਈ ਪਏ ਨੇ 75 ਕੁ ਪੈਸੇ। ਪੰਜਾਬ ਨੰਬਰ PB04, 2013 model, 4,83,000 ਰੁਪਏ ਡਿਮਾਂਡ ਆ ਗਈ। Tractor ਦੀ ਚਾਰੇ ਪਾਸੇ ਦਿਖਾ ਦਾਂਗੇ ਤੁਹਾਨੂੰ ਮਰਗਾੜਾਂ ਮਰਗੂੜਾਂ ਦਾ। ਕਿਰਲੋਸਕਰ ਇੰਜਨ ਆ ਗਿਆ ਬਾਈ ਇਹਦਾ, ਕਿਰਲੋਸਕਰ ਇੰਜਨ ਦੇ ਵਿੱਚ ਆ ਚੁੱਕਿਆ, ਕਿਉਂਕਿ ਬਾਈ ਕਿਰਲੋਸਕਰ ਦੀ ਵੀ ਮੰਗ ਬਹੁਤ ਆ, ਵਿੱਚ ਭਰਾ ਇਹਨੂੰ ਨਾ ਬਹੁਤ ਪਸੰਦ ਕਰਦੇ ਆ ਇਹ Tractor ਨੂੰ। 2013 ਮਾਡਲ, 4,83,000 ਰੁਪਏ ਡਿਮਾਂਡ ਆ, PB04। Roman Chaudhary blogging ਕੀ ਲਿਖਿਆ ਬਾਈ? ਵਧੀਆ ਬਾਈ, ਠੀਕ ਠਾਕ। ਅੱਗੇ ਆ ਗਿਆ ਬਾਈ ਨੋਵੋ, 2014 ਮਾਡਲ, 5,25,000 ਰੁਪਏ ਡਿਮਾਂਡ ਆ, PB 19 Punjab ਦਾ ਨੰਬਰ ਆ ਗਿਆ। 605 ਡੈਕ ਡੁੱਕ ਛਤਰੀ ਛਤਰੀ Tractor ਤੇ ਲੱਗੀ ਹੋਈ ਆ ਬਾਈ ਜੀ, ਵੇਟ ਬੂਟ ਵੀ ਲੱਗੇ ਹੋਏ ਆ ਰਿੰਬਾਂ 'ਚ, ਚੈੱਕ ਕਰ ਲਿਓ ਲੋਹੇ ਦੇ। ਟਾਇਰ ਬਾਈ ਜੀ ਨਵਿਆਂ ਵਰਗੀ ਪਿਆ Tractor ਦੇ। ਚੌਧਰੀ ਰੋਮਨ ਚੌਧਰੀ ਬਾਈ ਜੀ, 855 5 ਸਟਾਰ ਦਾ ਕੀ ਰੇਟ ਆ ਬਾਈ? 5 ਸਟਾਰ ਤਾਂ ਬਾਈ ਦੇਖ ਲੈਂਦੇ ਜੇ ਕੋਈ ਹੋਇਆ ਤਾਂ। 4 ਸਟਾਰ ਤਾਂ ਖੜਾ ਆਪਣੇ ਕੋਲੇ ਆਹ ਮੰਡੀ 'ਚ ਇੱਕ 2013 ਮਾਡਲ। ਲਓ ਬਾਈ, 5 ਸਟਾਰ ਵੀ ਤੁਹਾਨੂੰ ਦਿਖਾ ਦੇਣਾ, ਮਿਲ ਗਿਆ। 2019 ਮਾਡਲ, 6,25,000 ਰੁਪਏ Tractor ਦੀ ਡਿਮਾਂਡ ਹੈ। ਟਾਇਰ Tractor ਦੇ ਪਏ ਆ ਬਾਈ ਜੀ 85 90 ਪੈਸੇ। 5 ਸਟਾਰਾਂ ਵਾਲਾ ਆ ਗਿਆ। ਲਓ ਬਾਈ, ਚੈੱਕ ਕਰ ਸਕਦੇ ਹੋ। ਨੰਬਰ ਚਾਹੀਦਾ ਬਾਈ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਅੱਗੇ ਆ ਗਿਆ ਬਾਈ 3630 ਸੈਂਟਰ ਗੇਅਰ ਦੇ ਵਿੱਚ, ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ ਦੱਸਿਓ ਬਾਈ। Tractor ਤੇ ਟਾਇਰ ਬਾਈ 80 ਤੋਂ 85 ਪੈਸੇ ਪਏ ਨੇ, Tractor ਸਾਫ ਸੁਥਰਾ ਪਿਆ ਗਾ। 2003 ਮਾਡਲ, 2,80,000 ਰੁਪਇਆ Tractor ਦੀ ਡਿਮਾਂਡ ਆ। ਸੈਂਟਰ ਗੇਅਰ ਦੇ ਵਿੱਚ ਆ ਜਾਂਦਾ ਬਾਈ ਇਹ। ਸੁੱਖਾ ਸਿੰਘ ਸਾਈਡ ਹੀ ਕੀ ਬਾਈ ਯਾਰ, ਸਮਝ ਨਹੀਂ ਆ ਰਹੀ ਕੀ ਬੋਲ ਰਹੇ ਹੋ। 2019 ਮਾਡਲ ਆ ਬਾਈ ਇਹ, 5 ਸਟਾਰਾਂ ਵਾਲਾ, 6,25,000 ਰੁਪਏ ਡਿਮਾਂਡ ਆ ਗਈ Tractor ਦੀ। PB 019, 2019 model, 6 lakh 25 ਬਾਈ, 6 ਤੋਂ ਥੱਲੇ ਹੀ ਬਣ ਜੂ ਇਹ, ਕਿਉਂਕਿ ਓਲਾ ਤਾਂ ਬਾਈ 25-30 ਹਜ਼ਾਰ ਦਾ ਹੁੰਦਾ। ਹਾਂ, ਲੋਨ ਫਾਈਨੈਂਸ ਹੋ ਜੂ ਬਾਈ, ਲੋਨ ਫਾਈਨੈਂਸ ਹੋ ਜਾਂਦਾ ਹੁੰਦਾ। ਨੰਬਰ ਚਾਹੀਦਾ ਬਾਈ ਦੱਸੋ, ਆਪਾਂ ਮਾਲਕ ਤੋਂ ਮਿਲਾ ਦਾਂਗੇ। ਫਾਈਨੈਂਸ ਹੋ ਜੂਗਾ ਬਾਈ Tractor ਦੇ ਉੱਚੇ ਮਾਡਲ ਇਹਨਾਂ ਤਾਂ ਹੋ ਜਾਂਦਾ। 2014 ਮਾਡਲ ਆ ਗਿਆ ਬਾਈ ਜੀ, 4,60,000 ਰੁਪਏ Tractor ਦੀ ਡਿਮਾਂਡ ਆ। ਜਿਹੜੇ ਭਰਾ ਆਪਣੇ ਨਵੇਂ ਜੁੜਿਆ ਬਾਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਜਾਣਕਾਰੀ ਬਾਈ ਤੁਹਾਨੂੰ ਮਿਲ ਸਕੇ ਟਰੈਕਟਰਾਂ ਸੰਬੰਧੀ। ਸਾਰੇ ਕਿਸਾਨ ਭਰਾ ਆਪਣੇ ਨਾਲ ਜੁੜੇ ਹੋਏ ਆ।
ਤੇ ਜਾਇਜ਼ ਰੇਟਾਂ ਤੇ ਆਪਾਂ Tractor ਤੁਹਾਨੂੰ ਬਾਈ ਦੇ ਦਿਆ ਕਰਾਂਗੇ ਆਪਣੇ ਕੋਲ ਜਿੰਨੇ ਹੁੰਦੇ ਆ, ਕਿਉਂਕਿ ਹੌਲੈਂਡ ਆਪਣੇ ਕੋਲ ਤਿੰਨ ਚਾਰ ਬਾਈ ਖੜੇ ਹੀ ਹੁੰਦੇ ਆ। ਬਾਕੀ ਸੋਨਾਲੀਕਾ ਵਗੈਰਾ, ਸੋਨਾਲੀਕਾ ਖੜਾ ਬਾਈ ਆਪਣੇ ਕੋਲ 15 ਮਾਡਲ, ਜੇ ਲੋਨ ਕਰਾਉਣਾ ਤਾਂ ਉਹ ਤੇ ਕਰਵਾ ਕੇ ਦੇ ਦਾਂਗੇ। ਹੌਲੈਂਡ ਖੜੇ ਨੇ। ਬਾਕੀ ਬਾਈ ਆਪੋ ਆਪਣੀ ਚੁਆਇਸ ਆ, ਜਿਹੜੇ ਭਰਾ ਨੂੰ ਜਿਹੜਾ Tractor ਚਾਹੀਦਾ ਜ਼ਰੂਰ ਦੱਸਿਓ। 14 ਮਾਡਲ, 4,60,000 ਰੁਪਏ ਡਿਮਾਂਡ ਆ। 605 ਟਾਇਰ Tractor ਦੇ 75 80 ਪੈਸੇ ਪਏ ਨੇ। ਆਹ Tractor ਤੇਰਾ ਫਾਈਨੈਂਸ ਬਾਈ ਹੋ ਜਾਂਦਾ ਹੁੰਦਾ। ਅੱਗੇ ਆ ਗਿਆ PB 13 Sangrur ਦਾ ਨੰਬਰ ਬਾਈ, ਹੌਲੈਂਡ 2014 ਮਾਡਲ, 4,95,000 ਰੁਪਏ ਡਿਮਾਂਡ ਆ। ਸੁਪਰ ਬਾਈ, 50 HP ਦੀ ਕੈਟਾਗਰੀ 'ਚ। ਟਾਇਰ Tractor ਦੇ 80 ਤੋਂ 85 ਪੈਸੇ ਪਏ ਨੇ। ਡੈਕ ਡੁੱਕ ਛਤਰੀ ਛੁਤਰੀ Tractor ਤੇ ਲੱਗੀ ਹੋਈ ਆ। 14 ਮਾਡਲ, 4,95,000 ਰੁਪਏ ਡਿਮਾਂਡ ਆ। PB 13 Sangrur ਦਾ ਨੰਬਰ ਆ ਪੰਜਾਬ ਦਾ। ਅੱਗੇ ਆ ਗਿਆ ਬਾਈ ਜੀ ਇੰਡੋ ਫਾਰਮ। ਇਹ ਟਰੈਕਟਰਾਂ ਦੇ ਬਾਈ ਲੋਨ ਹੋ ਜਾਂਦਾ, ਫੁੱਲ ਵਾਂਗੂ ਹੋ ਜਾਂਦਾ, ਥੋੜੇ ਕੁ ਰੁਪਈਏ ਪਾਉਣੇ ਪੈਂਦੇ ਆ। ਟਾਇਰ ਬਾਈ ਬਿਲਕੁਲ ਨਵੇਂ ਆ। ਆਹ ਦੇਖੋ, ਗੋਡੀਆਂ ਤੋਂ ਵੀ ਹਜੇ ਐਮ ਆਰ। Tractor ਸਾਫ ਸੁਥਰਾ, 60 HP ਦੀ ਕੈਟਾਗਰੀ ਦੇ Tractor ਇਹ ਆ ਜਾਂਦਾ ਬਾਈ। ਸਾਫ ਸੁਥਰਾ, ਫੁੱਲ ਲੋਨ Tractor ਤੇ ਹੋ ਜਾਂਦਾ, ਥੋੜੇ ਰੁਪਈਏ ਪੈਂਦੇ ਹੁੰਦੇ ਇਹ 'ਚ। ਮੰਡੀ ਦੀ ਤਿਆਰੀ ਚੱਲੀ ਜਾਂਦੀ, ਪਾਲਸ਼ਾਂ ਪੂਲਸ਼ਾਂ ਵੱਜੀ ਜਾਂਦੀਆਂ ਨੇ। ਤੇ ਹੋਰ ਬਾਈ Tractor ਬਾਰੇ ਜਾਣਕਾਰੀ ਲੈਣੀ ਆ, ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਆਪਾਂ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ। ਅੱਗੇ ਦਿਖਾਉਣੇ ਆ ਹੋਰ Tractor ਤੁਹਾਨੂੰ। ਰੋਮਨ ਚੌਧਰੀ ਜੀ, ਆਪਣੇ ਕੋਲ 16 ਮਾਡਲ, 15 ਮਾਡਲ ਸੋਨਾਲੀਕਾ ਖੜਾ, ਜੇ ਬਾਈ ਲੋਨ ਕਰਾਉਣਾ ਉਹ Tractor ਤੇ ਆਪਾਂ ਤੁਹਾਨੂੰ ਕਰਵਾ ਕੇ ਦੇ ਦਾਂਗੇ। ਬਾਕੀ ਮੰਡੀ ਦਾ ਮਾਹੌਲ ਬਾਈ ਅੱਜ ਬਹੁਤ ਵਧੀਆ, ਗਾਹਕ ਬਹੁਤ ਨੇ। ਮਾਤਾ ਦੀ ਕਿਰਪਾ ਨਾਲ ਕਣਕਾਂ ਕੁਣਕਾਂ ਚੰਗੀਆਂ ਹੋਈਆਂ ਬਾਈ, ਕਿਉਂਕਿ ਹਰੇਕ Tractor ਬਦਲਾ ਸ਼ਦਲੀ ਕਰਦਾ ਹਰੇਕ ਬੰਦਾ। ਆਪਣਾ ਨੰਬਰ ਹੈਗਾ ਬਾਈ ਜੀ 6283585655। ਹੁਣ ਨਾ ਬਾਈ ਫੋਨ ਲਾਇਆ ਕਿਉਂਕਿ ਲਾਈਵ ਚੱਲੀ ਜਾਂਦਾ, ਬਾਅਦ ਚ ਕਰ ਲਿਓ। 6283585655। ਅਰਜਨ ਆ ਗਿਆ ਬਾਈ ਜੀ, 2009 ਮਾਡਲ, ਸੈਂਟਰ ਗੇਅਰ ਵਿੱਚ। ਸੈਂਟਰ ਗੇਅਰ ਦੀ ਬਾਈ ਬਹੁਤ ਮੰਗ ਰਹਿੰਦੀ ਆ, ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ ਨਾ। Tractor ਤੇ 50 ਕੁ ਪੈਸੇ Tractor ਦੇ ਟਾਇਰ ਪਏ ਨੇ। ਮਾਡਲ ਹਿਸਾਬ ਨਾਲ ਹਾਲਤ ਵਧੀਆ ਪਈ ਆ ਬਾਈ Tractor ਦੀ, ਕਿਉਂਕਿ ਟਰਾਲਿਆਂ ਟਰੂਲਿਆਂ ਦੇ Tractor ਚੱਲਦੇ ਨੇ ਇਹ। 2009 ਮਾਡਲ, 3 ਲੱਖ ਰੁਪਏ ਡਿਮਾਂਡ ਆ Tractor ਦੀ। ਬਾਕੀ ਬਾਈ ਮੌਕੇ ਤੇ ਮਾਣ ਤਾਣ ਹੋ ਜਾਂਦਾ ਹੁੰਦਾ ਸੌਦਾ ਕਰੇ ਤਾਂ। ਤੇ ਫਾਰਮ 45 ਆ ਗਿਆ ਬਾਈ ਜੀ, 1,65,000 ਰੁਪਏ Tractor ਦੀ ਡਿਮਾਂਡ ਆ। 2000 ਮਾਡਲ, ਜਾਇਜ਼ ਹੀ ਡਿਮਾਂਡ ਆ, ਜੇ ਭਰਾ ਨੂੰ ਚਾਹੀਦਾ ਹੋਇਆ ਤਾਂ। Tractor ਦੇ ਟਾਇਰ ਤਾਂ ਬਾਈ 35 40 ਪੈਸੇ ਆ। ਇੱਧਰ ਆ ਗਿਆ ਬਾਈ 96 ਮਾਡਲ, 1,65,000 ਰੁਪਏ Tractor ਦੀ ਡਿਮਾਂਡ ਆ। ਸ਼ੋਅ ਸ਼ੂ ਪੇਂਟ ਤਾਂ ਹੋਈ ਆ ਬਾਈ, ਟਾਇਰ ਘਸਿਆਂ ਵਰਗੀ ਹੈ। ਅੱਗੇ ਬਾਈ 5 ਸਟਾਰ ਇੱਕ ਹੋਰ ਆ ਗਿਆ ਵੱਡੇ ਭਾਈ, ਜੇ ਤੈਨੂੰ ਚਾਹੀਦਾ, ਰੋਮਨ ਚੌਧਰੀ।
ਟਾਇਰ Tractor ਦੇ ਪਏ ਆ ਬਾਈ 75 80 ਪੈਸੇ, ਮੂਹਰਲੇ ਤਾਂ ਨਵਿਆਂ ਵਰਗੇ ਪਏ ਨੇ। ਆਹ ਦੇਖ ਲਓ, ਪੋਲੋ ਹਜੇ ਤੱਕ ਢਹਿ ਨਹੀਂ। 5 ਸਟਾਰ ਦੱਸਦੇ ਆ ਕਿਹੜਾ ਮਾਡਲ ਹੈ ਇਹ। ਦੋ ਮਾਡਲ ਬਾਈ 20 ਮਾਡਲ ਹੈ, 2020 ਮਾਡਲ। 6,35,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਆ, ਲੋਨ ਹੋ ਜੂਗਾ। ਆਹ Tractor ਕੀ ਦਾ ਨੰਬਰ ਨਹੀਂ ਮਾੜਾ ਜਿਹਾ, ਆਹ ਨੰਬਰ ਨੋਟ ਕਰ ਲਿਓ ਬਾਈ।
88726 ਵੀਰੇ।
88726 75539।
75539।
ਲੈ ਬਾਈ, ਨੰਬਰ ਨੋਟ ਕਰ ਲਈ, 88726
26 75539।
75539। ਲੈ ਬਾਈ, ਲੋਨ ਵਗੈਰਾ ਹੋ ਜੂ ਨਾ Tractor ਦੇ ਕਰਾਉਣਾ? ਹਾਂ, ਲੋਨ ਹੋ ਜੂਗਾ ਬਾਈ, ਬਾਈ ਨਾਲ ਕਨੈਕਟ ਕਰ ਲਈ ਤੇ ਲੋਨ ਵਗੈਰਾ ਬਾਈ ਕਰਵਾ ਕੇ ਦੇ ਦੂਗਾ ਤੈਨੂੰ। ਅੱਗੇ ਆ ਗਿਆ ਬਾਈ 2000 ਮਾਡਲ, 2,25,000 ਰੁਪਏ ਡਿਮਾਂਡ ਆ Tractor ਦੀ, ਜਾਇਜ਼ ਹੀ ਡਿਮਾਂਡ ਆ। ਕਿਸੇ ਭਰਾ ਨੇ ਥੋੜੇ ਰੁਪਈਆਂ 'ਚ 852 ਲੈਣਾ, ਸੱਤ ਦਿਖਾ ਦਾਂ। ਤੇ ਬਾਈ ਕੋਲ 155 ਹੋਰ ਖੜਾ ਬਾਈ, ਦਿਖਾ ਦੇਣਾ ਤੈਨੂੰ, 20 ਮਾਡਲ ਹੀ ਹੋਰ ਆ। ਲੋ ਬਾਈ, 5 ਸਟਾਰ ਦੇ ਵਿੱਚ ਇਹ ਆ ਗਿਆ ਬਾਈ ਜੀ, 2020 ਮਾਡਲ, 6,35,000 ਰੁਪਏ ਦੀ ਡਿਮਾਂਡ ਆ। ਬਾਈ ਕੋਲ ਦੋ ਖੜਿਆ, ਆ ਜੀ, ਕੋਈ ਗੱਲ ਨਹੀਂ, ਤੇਰੇ ਇੱਕ ਅੱਧਾ ਫਿੱਟ ਕਰਕੇ ਆ ਜੂਗਾ ਤੇ ਬਾਈ ਤੋਂ Tractor ਬਾਈ ਲੈ ਜੀ। ਨੰਬਰ ਤੈਨੂੰ ਦੇਤਾ। 2020 ਮਾਡਲ ਹੀ ਇਹਦਾ, 6,35,000 ਰੁਪਏ ਡਿਮਾਂਡ ਆ। 85 90 ਪੈਸੇ Tractor ਦੇ ਟਾਇਰ ਪਿਆ, ਬਿਲਕੁਲ ਨਵਾਂ Tractor ਪਿਆ ਗਾ। ਫੋਨ ਕਰ ਲਈ ਬਾਈ ਨੂੰ। ਬਾਕੀ ਹੋਰ ਬਾਈ ਜਾਣਕਾਰੀ ਲੈਣੀ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਬਾਈ ਨਾਲ ਦੀ ਨਾਲ ਜ਼ਰੂਰ ਕਰ ਲਿਓ, ਤਾਂ ਕਿ ਜਾਣਕਾਰੀ ਬਾਈ ਨਾਲ ਦੀ ਨਾਲ ਤੁਹਾਨੂੰ ਟਰੈਕਟਰਾਂ ਸੰਬੰਧੀ ਆਪਾਂ ਦੇ ਸਕੀਏ। 2004 ਮਾਡਲ ਆ ਗਿਆ ਬਾਈ ਹਾਲੈਂਡ, 3,10,000 ਰੁਪਏ Tractor ਦੀ ਡਿਮਾਂਡ ਆ। ਸੈਂਟਰ ਗੇਅਰ ਦੇ ਵਿੱਚ ਬਾਈ ਇਹ ਆ ਜਾਂਦਾ, 4 ਤੱਕ ਸੈਂਟਰ ਗੇਅਰ ਆਇਆ Tractor ਬਾਈ। ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਬਹੁਤ ਚੰਗੀ ਪਈ ਆ। ਟਾਇਰਾਂ ਟੂਰਾਂ ਪੱਖੋਂ 90 95 ਪੈਸੇ Tractor ਦੇ ਟਾਇਰ ਪਏ ਨੇ। 2004 ਮਾਡਲ। ਅੱਗੇ ਆ ਗਿਆ ਬਾਈ ਜੀ 605 ਅਲਟਰਾ ਅਰਜਨ, PB03 ਬਠਿੰਡੇ ਦਾ ਨੰਬਰ ਆ, 2008 ਮਾਡਲ, 2,90,000 ਰੁਪਏ ਡਿਮਾਂਡ ਆ। Tractor ਦੇ 50 60 ਪੈਸੇ ਬਾਈ ਟਾਇਰ ਪਏ ਨੇ। ਸੈਂਟਰ ਗੇਅਰ ਦੇ ਵਿੱਚ ਬਹੁਤ ਮੰਗ ਰਹਿੰਦੀ ਹੈ ਟਰੈਕਟਰਾਂ ਦੀ। ਲਓ ਬਾਈ, ਕਰੋ ਚੈੱਕ ਚਾਰੇ ਪਾਸੇ ਕੰਡੀਸ਼ਨ। 2008 ਮਾਡਲ ਤੇ ਭਰਾ ਨੂੰ ਚਾਹੀਦਾ ਹੋਇਆ 2,90,000 ਰੁਪਏ ਡਿਮਾਂਡ ਆ। ਬਾਕੀ ਮੌਕੇ ਤੇ ਬਾਈ ਸੌਦਾ ਹੋ ਜਾਂਦਾ ਹੁੰਦਾ, ਰੇਟ ਦਾ ਕਿਹੜਾ ਮੰਗਣਾ ਹੀ ਪੈਂਦਾ ਗਾ ਜ਼ਿਮੀਂਦਾਰਾਂ ਨੂੰ।
ਹੋਰ ਦੱਸੋ ਬਾਈ ਕਮੈਂਟ ਕਰਕੇ ਜੇ ਕਿਹੜੇ Tractor ਬਾਰੇ ਜਾਣਕਾਰੀ ਲੈਣੀ ਆ, ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਬਾਈ। ਆਈਸ਼ਰ ਆ ਗਿਆ, 2000 ਮਾਡਲ, 1,45,000 ਰੁਪਏ ਡਿਮਾਂਡ ਆ। Tractor ਟਾਇਰਾਂ ਪੱਖੋਂ ਬਾਈ ਵਧੀਆ, 80-85 ਪੈਸੇ Tractor ਦੇ ਟਾਇਰ ਪਏ ਆ। Tractor ਸਾਫ ਸੁਥਰਾ ਪਿਆ ਸਾਰਾ, ਓਰੀਜਨਲ ਹੀ ਪਿਆ ਗਾ। 2000 ਮਾਡਲ, ਮੇਰੇ ਖਿਆਲ ਰਮ ਰੂੜਾਂ ਦਾ ਵੀ ਚੰਗਾ ਪਿਆ ਤੇ ਰਿੰਬਾਂ ਦਾ ਵੀ ਵਧੀਆ ਪਿਆ। ਛੋਟਾ Tractor ਕਿਸੇ ਭਰਾ ਨੂੰ ਚਾਹੀਦਾ। ਇਹ ਅੱਗੇ ਆ ਗਿਆ ਬਾਈ ਜੀ 750 ਸੋਨਾਲੀਕਾ, 2014 ਮਾਡਲ, 3,45,000 ਰੁਪਏ ਡਿਮਾਂਡ ਆ, ਹਰਿਆਣਾ ਨੰਬਰ ਹੈ। Tractor ਦੇ ਟਾਇਰ ਤਾਂ ਬਈ 35-40 ਪੈਸੇ ਆ। ਕਰ ਲਿਓ ਬਾਈ ਕਿਸੇ ਭਰਾ ਨੂੰ ਕਨੈਕਟ ਜੇ ਚਾਹੀਦਾ ਹੋਇਆ ਤਾਂ। 2012 ਮਾਡਲ ਆ ਗਿਆ, 2,85,000 ਰੁਪਏ ਡਿਮਾਂਡ ਆ, 35 ਵਾਲਾ। Tractor ਦੇ ਟਾਇਰ ਬਿਲਕੁਲ ਨਵੇਂ ਪਿਆ, ਮਗਰਲੇ ਮੂਹਰਲੇ 50 ਪੈਸੇ ਬਾਈ। 852 ਆ ਗਿਆ 4 ਸਟਾਰ ਦੇ ਵਿੱਚ, ਮਗਰਲੇ ਟਾਇਰ ਬਿਲਕੁਲ ਨਵੇਂ ਪਿਆ Tractor ਦੇ ਪੋਲੋ ਦੇ, ਚੈੱਕ ਕਰ ਸਕਦੇ ਹੋ। ਹਜੇ ਤੱਕ ਗੋਡੀਆਂ ਤੋਂ ਵੀ ਨਹੀਂ ਖਰਟੇ। 2015 ਮਾਡਲ, 4,95,000 ਰੁਪਏ Tractor ਦੀ ਡਿਮਾਂਡ ਆ ਬਾਈ ਜੀ। ਪੰਜਾਬ ਦਾ ਨੰਬਰ ਆ ਗਿਆ, PB03 ਬਠਿੰਡੇ ਦਾ ਨੰਬਰ ਆ ਗਿਆ। ਸੋਨਾਲੀਕਾ ਆ ਗਿਆ ਬਾਈ ਸਿਕੰਦਰ, 60 HP category, 60 ਵਾਲਾ ਆ ਗਿਆ ਬਾਈ। ਇਹਨਾਂ ਤੇ ਵੀ ਲੋਨ ਵਗੈਰਾ ਬਹੁਤ ਹੋ ਜਾਂਦਾ, ਥੋੜੇ ਰੁਪਈਆਂ ਦੇ ਵੀ ਪਾਉਣਾ ਪੈਂਦੇ ਆ। ਬਿਲਕੁਲ ਨਵਾਂ Tractor ਪਿਆ, ਬੇੜ ਬੂਟ Tractor ਦੇ ਲੱਗੇ ਹੋਇਆ, ਲੋਹੇ ਦੇ ਕਨੋਪੀ ਕਨੂਪੀ ਲੱਗੀ ਹੋਈ ਆ। ਭਰਾ ਨੂੰ ਚਾਹੀਦਾ ਹੋਇਆ ਲੋਨ ਵਗੈਰਾ ਇਹਨਾਂ ਟਰੈਕਟਰਾਂ ਦੇ ਹੋ ਜਾਂਦਾ। 2020 ਮਾਡਲ, 5,95,000 ਰੁਪਏ Tractor ਦੀ ਡਿਮਾਂਡ ਆ। ਇਹ ਆ ਗਿਆ ਬਾਈ ਜੀ 2010 ਮਾਡਲ, 2,30,000 ਰੁਪਏ Tractor ਦੀ ਡਿਮਾਂਡ ਆ। 5038 D John Deere, power steering ਵਿੱਚ ਆ ਗਿਆ ਬਾਈ ਇਹ। ਜਾਇਜ਼ ਰੇਟ ਆ। 2010 ਮਾਡਲ, 2,30,000 ਰੁਪਏ ਡਿਮਾਂਡ ਆ Tractor ਦੀ। ਨੰਬਰ ਆਪਾਂ ਬਾਈ ਤੋਂ ਲੈ ਲੈਣਾ। ਕੀ ਨੰਬਰ ਦੱਸਿਓ ਬਾਈ ਆਪਣਾ?
98775 ਜੀ, 992।
98775, ਦੁਬਾਰੇ ਬੋਲਿਓ।
98775 99278।
ਅੱਛਾ, ਲਓ ਬਾਈ ਕਨੈਕਟ ਕਰ ਲਓ ਬਾਈ ਨਾਲ ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ। ਇੱਧਰ 55 ਦੀ ਟਰਾਈ ਵੱਜੀ ਜਾਂਦੀ ਆ।
ਰੁਕਣਾ ਵਿੱਚ ਓਏ।
ਕੋਈ ਨਾ ਕੋਈ ਨਾ। ਅੱਗੇ ਆ ਗਿਆ 2006 ਮਾਡਲ, 2,70,000 ਰੁਪਏ ਡਿਮਾਂਡ ਆ। 12 ਸਾਰੇ ਟਾਇਰ ਬਾਈ ਬਿਲਕੁਲ ਨਵੇਂ ਪਏ Tractor ਦੇ, ਲਾਈਵ ਵੀਡੀਓ ਦੇ ਵਿੱਚ ਆ ਗਿਆ। 2013 ਮਾਡਲ, 4,65,000 ਰੁਪਏ Tractor ਦੀ ਡਿਮਾਂਡ ਆ। 4 ਸਟਾਰ ਦੇ ਵਿੱਚ ਆ ਗਿਆ ਇਹ। ਟਾਇਰ ਬਾਈ ਬਿਲਕੁਲ ਨਵਿਆਂ ਵਰਗੀ ਪਿਆ Tractor ਦੇ, Tractor ਸਾਫ ਸੁਥਰਾ ਪਿਆ ਬਿਲਕੁਲ। ਨੰਬਰ ਬਾਈ ਪੰਜਾਬ ਹੈ, ਪੰਜਾਬ ਨੰਬਰ ਆ ਗਿਆ ਬਾਈ ਜੀ। Tractor ਦੀ ਕੰਡੀਸ਼ਨ ਚਾਰੇ ਪਾਸੇ ਚੈੱਕ ਕਰ ਲਿਓ। ਲਓ ਜੀ, Tractor ਬਹੁਤ ਸਾਫ ਸੁਥਰਾ ਪਿਆ ਬਾਈ।
2013 ਮਾਡਲ, 4,65,000 ਰੁਪਏ Tractor ਦੀ ਡਿਮਾਂਡ। ਬਾਈ ਦਾ ਨੰਬਰ ਆਪਾਂ ਤੁਹਾਨੂੰ ਦੇ ਸਕਦੇ, ਬਾਈ ਨਾਲ ਕਨੈਕਟ ਕਰ ਲਿਓ। ਅੱਗੇ ਆ ਗਿਆ 99 ਮਾਡਲ, 1,75,000 ਰੁਪਏ ਡਿਮਾਂਡ ਆ। ਇਹ ਵੱਡੇ ਗੇਅਰ ਵਾਲਾ ਹੈਗਾ ਵੀ, ਬਾਹਰ ਪੰਪ ਵਾਲਾ। ਮੂਹਰਲੇ ਟਾਇਰ ਬਿਲਕੁਲ ਨਵੇਂ ਪਿਆ, ਮਗਰਲੇ 80 ਪੈਸੇ ਪਏ ਆ Tractor ਦੇ। ਸਾਰੇ ਪਾਸੇ ਤੁਹਾਨੂੰ ਦਿਖਾ ਦਿੰਦੇ Tractor, ਸੁੱਕਾ ਪਿਆ Tractor ਚਾਰੇ ਪਾਸੇ। ਬਾਕੀ ਮੰਡੀ ਤੇ ਬਾਈ ਇੱਕ ਵਾਰੀ ਗੇੜਾ ਜ਼ਰੂਰ ਦੇ ਕੇ ਜਾਇਆ ਕਰੋ, ਰੇਟਾਂ ਸੰਬੰਧੀ ਜਾਣਕਾਰੀ ਮਿਲ ਜਾਂਦੀ ਹੈ। ਅੱਗੇ ਥੋੜੇ ਕੁ ਰੁਪਈਆਂ ਵਾਲਾ Tractor ਤੁਹਾਨੂੰ ਹੋਰ ਦਿਖਾ ਦਿੰਦੇ ਬਾਈ ਜੀ। ਡਬਲ ਕਲੱਚ 2009 ਮਾਡਲ ਆ, 1,60,000 ਰੁਪਏ Tractor ਦੀ ਡਿਮਾਂਡ ਹੈ, ਬਿਲਕੁਲ ਜਾਇਜ਼ ਡਿਮਾਂਡ ਆ। ਮੂਹਰਲੇ ਟਾਇਰ ਬਿਲਕੁਲ ਨਵੇਂ ਪਿਆ Tractor ਦੇ, ਮਗਰਲੇ ਬਾਈ 35 ਤੋਂ 40 ਪੈਸੇ ਪਿਆ, ਸਾਰਾ Tractor ਓਰੀਜਨਲ ਪਿਆ ਗਾ। ਕਿਵੇਂ? ਤੇ ਇੱਕ ਵਾਰੀ ਬਾਈ ਦਾ ਨੰਬਰ ਤੁਹਾਨੂੰ ਹੋਰ ਦੇ ਦਾਂਗੇ ਆਪਾਂ। ਅੱਗੇ ਆ ਗਿਆ ਫੋਰਡ, 1,35,000 ਰੁਪਈਆ ਡਿਮਾਂਡ ਆ Tractor ਦੀ, ਕਿਸੇ ਭਰਾ ਨੇ ਤਿਆਰ ਤੁਰ ਕਰਾਉਣਾ। ਫੋਰਡ 3600। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ ਜੀ, ਮਗਰਲੇ ਤੇ 90 ਤੋਂ 95 ਪੈਸੇ ਪਿਆ, ਮੂਹਰਲੇ ਬਾਈ 70 ਕੁ ਪੈਸੇ ਪਿਆ। ਭਰਾ ਨੇ ਤਿਆਰ ਕਰਾਉਣਾ ਜਾਂ ਵੈਸੇ ਵੀ ਬਾਈ ਖੇਤੀਬਾੜੀ ਵਾਸਤੇ ਰੱਖਣਾ, ਥੋੜੇ ਕੁ ਰੁਪਈਆਂ ਦਾ Tractor ਆ। ਟਾਇਰ ਨਾਲ ਸੰਬੰਧੀ, ਕਿਉਂਕਿ ਬਾਈ ਕਬਾੜ ਦਾ ਮੁੱਲ ਹੀ ਹੈ, 1,35,000 ਰੁਪਏ। ਟਾਇਰ ਟੂਰ Tractor ਦੇ ਬਹੁਤ ਮਹਿੰਗੇ ਹੋ ਜਾਂਦੇ ਆ। ਤੇ ਆਹ Tractor ਬਾਈ ਜਿਹੜੇ ਦਿਖਾਏ ਸੀ ਆ, ਬਾਈ ਨਾਲ ਨਾ ਕਨੈਕਟ ਕਰ ਲਿਓ। ਨੰਬਰ ਤੁਹਾਨੂੰ ਆਪਾਂ ਦੁਬਾਰੇ ਦੇ ਦਿੰਦੇ ਬਾਈ ਦਾ। ਬੋਲੀ ਨੰਬਰ।
98775 99278।
98 ਠੀਕ ਹੈ, 98775
ਹਾਂ, 99278।
99278। ਲੋ ਬਾਈ, ਕਰ ਲਿਓ ਕਨੈਕਟ ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ। ਹੋਰ ਦੱਸੋ ਬਾਈ, ਕਿਹੜੇ Tractor ਦੀ ਜਾਣਕਾਰੀ ਲੈਣੀ ਹੈ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਚੈਨਲ ਨੂੰ ਬਾਈ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਨੇ। ਅੱਜ Tractor mandi ਤਲਵੰਡੀ ਸਾਬੋ ਬਾਈ ਆਏ ਬੁੱਧਵਾਰ ਬਾਈ ਮੰਡੀ ਲੱਗਦੀ ਆ। ਇੱਥੋਂ ਤੁਸੀਂ ਆ ਕੇ Tractor ਖਰੀਦ ਸਕਦੇ ਹੋ ਬਿਲਕੁਲ ਜਾਇਜ਼ ਰੇਟਾਂ ਤੇ। 2007 ਮਾਡਲ, 3 ਲੱਖ ਰੁਪਏ ਡਿਮਾਂਡ ਆ Tractor ਦੀ। 855। ਲਓ ਬਾਈ, 60 ਵਾਲਾ ਸੋਨਾਲੀਕਾ ਆ ਗਿਆ, 8 ਮਾਡਲ, 2,30,000 ਰੁਪਏ ਡਿਮਾਂਡ ਆ, ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ। ਹਾਂਜੀ ਬਾਈ, 744 ਜ਼ਰੂਰ ਦਿਖਾਉਣੇ ਆ ਵੱਡੇ ਭਾਈ ਤੁਹਾਨੂੰ, ਖੜਾ ਹੈਗਾ, ਦਿੰਨੇ ਜਾਣਕਾਰੀ ਉਹਦੇ ਬਾਰੇ ਵੀ। ਵੀਡੀਓ ਨਾਲ ਜੁੜੇ ਰਹੋ। ਵੇਟ ਬੂਟ Tractor ਦੇ ਲੱਗੇ ਹੋਏ ਆ। 2008 ਮਾਡਲ, 2,30,000 ਰੁਪਏ ਡਿਮਾਂਡ ਆ। ਲਓ ਵੀ ਮਿੱਤਰੋ, ਫੋਰਡ ਆ ਗਿਆ 3610, ਕਿਸੇ ਭਰਾ ਨੂੰ ਚਾਹੀਦਾ। 93 ਮਾਡਲ, 1,38,000 ਰੁਪਏ ਡਿਮਾਂਡ ਆ। ਮੂਹਰਲੇ ਟਾਇਰ 70 80 ਪੈਸੇ ਪਿਆ, ਮਗਰਲੇ ਬਈ 35 ਤੋਂ 40 ਪੈਸੇ। ਤਿਆਰੀ ਵਾਰੀ Tractor ਦੀ ਹੋਈ ਹੋਈ ਹੈਗੀ।
ਲਓ ਭਰਾਵੋ, 744 ਦਿਖਾ ਦੇਣੇ ਤੁਹਾਨੂੰ। ਤੇ ਨੰਬਰ ਲੈਣਾ ਬਾਈ, ਕਮੈਂਟ ਜ਼ਰੂਰ ਦੱਸਣੀ, ਨੰਬਰ ਤੁਹਾਨੂੰ ਮਾਲਕ ਦਾ ਦੇ ਦਾਂਗੇ। ਦੱਸਦੇ ਕਿਹੜਾ ਮਾਡਲ ਹੈ। 2000 ਤੇ 10 ਮਾਡਲ ਆ। 3,47,000 ਰੁਪਏ Tractor ਦੀ ਡਿਮਾਂਡ ਆ। ਟਾਇਰ ਬਾਈ ਜੀ ਬਿਲਕੁਲ ਨਵੇਂ ਪਏ ਆ ਮਗਰਲੇ ਗੁੱਡੀਅਰ ਦੇ, ਤੇ ਮੂਹਰਲੇ ਬਾਈ 75 80 ਪੈਸੇ। 3,47,000 ਰੁਪਏ ਡਿਮਾਂਡ ਆ। ਜੇ ਨੰਬਰ ਚਾਹੀਦਾ, ਨਿਊ ਹਾਲੈਂਡ 3230। ਹਾਂ ਬਾਈ, ਜੇ ਕੋਈ ਹੋਇਆ ਤਾਂ ਜ਼ਰੂਰ ਦਿਖਾਵਾਂਗੇ। ਗੁਰਮੀਤ ਸਿੰਘ, ਨਵਜੋਤ ਸਿੰਘ 5610, ਬਹੁਤ ਬਹੁਤ ਧੰਨਵਾਦ ਬਾਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਗੇ 144 ਹੋਰ ਖੜਾ ਬਾਈ, 2013 ਮਾਡਲ ਖੜਾ ਗਾ, 4 ਸਟਾਰ ਦੇ ਵਿੱਚ ਆ ਗਿਆ, ਰਿਵਰਸ PTO, 2013 model ਬਾਈ ਜੀ, ਪੰਜਾਬ ਦਾ ਨੰਬਰ ਆ, ਬਠਿੰਡਾ, ਫੁੱਲ ਟੌਪ ਮਾਡਲ ਆ। 4,65,000 ਰੁਪਏ Tractor ਦੀ ਡਿਮਾਂਡ ਆ। ਟਾਇਰਾਂ ਟੂਰਾਂ ਪੱਖੋਂ ਬਾਈ ਚੰਗਾ ਪਿਆ Tractor, ਨਵਿਆਂ ਵਰਗੀ ਟਾਇਰ ਪਏ ਨੇ Tractor ਦੇ, ਬਿਲਕੁਲ ਨਵਾਂ Tractor ਪਿਆ ਗਾ। ਬਠਿੰਡਾ ਨੰਬਰ ਬਾਈ। ਅੱਗੇ ਆ ਗਿਆ ਬਾਈ ਜੀ ਅਰਜਨ, 2010 ਮਾਡਲ, 3,67,000 ਰੁਪਏ Tractor ਦੀ ਡਿਮਾਂਡ ਆ। ਬਿਲਕੁਲ ਨਵਾਂ Tractor ਪਿਆ ਬਾਈ, ਤੇ ਭਰਾ ਨੂੰ ਚਾਹੀਦਾ ਹੋਇਆ ਤਾਂ। ਸਾਈਡ ਗੇਅਰ ਦੇ ਵਿੱਚ ਆ ਗਿਆ ਇਹ, 2010 ਮਾਡਲ, ਟਾਇਰਾਂ ਪੱਖੋਂ ਵੀ ਵਧੀਆ ਕੰਡੀਸ਼ਨ ਪਈ ਹੈ Tractor ਦੀ। 3,67,000 ਰੁਪਏ Tractor ਦੀ ਡਿਮਾਂਡ ਆ। ਅੱਗੇ ਆ ਗਿਆ 855 ਬਾਈ ਜੀ, 4 ਸਟਾਰ ਦੇ ਵਿੱਚ, ਬਹੁਤ ਸਾਫ ਸੁਥਰਾ Tractor ਪਿਆ ਵਾ। 2017 ਤੇ 18, 17 ਦੇ ਮਾਰ ਗਿਆ, 18 ਦੀ Tractor ਦੀ ਕਾਪੀ ਹੋਊਗੀ ਬਾਈ। ਨਵਾਂ Tractor ਪਿਆ ਬਿਲਕੁਲ, 5,65,000 ਰੁਪਏ Tractor ਦੀ ਡਿਮਾਂਡ ਆ। ਅੱਗੇ 55 ਹੋਰ ਆ ਗਿਆ ਬਾਈ, 2 ਸਟਾਰ ਦੇ ਵਿੱਚ, 2009 ਮਾਡਲ, 3,65,000 ਰੁਪਏ ਡਿਮਾਂਡ ਆ। 80 ਤੋਂ 85 ਪੈਸੇ Tractor ਦੇ ਟਾਇਰ ਪਏ ਨੇ। 3630 ਆ ਗਿਆ ਬਾਈ ਜੀ ਸੁਪਰ ਦੇ ਵਿੱਚ, ਟਾਇਰ ਬਿਲਕੁਲ ਨਵੇਂ ਵਰਗੀ ਪਿਆ Tractor ਦੇ, 2013 ਮਾਡਲ, 4,65,000 ਰੁਪਏ Tractor ਦੀ ਡਿਮਾਂਡ ਆ। ਲਓ ਮਿੱਤਰੋ, ਚੈੱਕ ਕਰ ਲਓ Tractor ਚਾਰੇ ਪਾਸੋਂ। 3230 ਬਾਈ ਬਹੁਤ ਘੱਟ ਆਉਂਦੇ ਆ Tractor, ਟਾਮ ਹੀ ਹੁੰਦੇ ਨੇ। ਜੇ ਕੋਈ ਹੋਇਆ ਤਾਂ ਬਾਈ ਜ਼ਰੂਰ ਦੱਸਾਂਗੇ ਤੁਹਾਨੂੰ। ਅੱਗੇ ਆ ਗਿਆ 855 ਫੇਰ ਆ ਗਿਆ ਬਾਈ, 2013 ਦੀ ਕਾਪੀ ਆ ਤੇ 13 ਦੇ ਮਾਰਕ 14 ਦੀ Tractor ਦੀ ਕਾਪੀ ਆ। ਟਾਇਰ ਬਿਲਕੁਲ ਨਵੇਂ ਪਿਆ, ਪਾਵਰ ਸਟੀਅਰਿੰਗ ਆ ਗਿਆ, ਬਿਲਕੁਲ ਨਵਾਂ Tractor ਆ ਗਿਆ ਬਾਈ। 4,80,000 ਰੁਪਇਆ Tractor ਦੀ ਡਿਮਾਂਡ ਆ। ਟੌਪ ਮਾਡਲ Tractor ਆ ਗਿਆ, ਨਵਾਂ Tractor ਆ ਬਾਈ ਬਿਲਕੁਲ।
2009 ਮਾਡਲ ਆ ਗਿਆ ਬਾਈ ਜੀ, ਡਬਲ ਕਲੱਚ, 2,80,000 ਰੁਪਏ ਡਿਮਾਂਡ ਆ। ਫਾਰਮ 60, ਟਾਇਰ ਬਾਈ ਮੂਹਰਲੇ ਬਿਲਕੁਲ ਨਵੇਂ ਪਿਆ, ਮਗਰਲੇ 80 ਪੈਸੇ ਆ। Tractor ਸਾਫ ਸੁਥਰਾ ਬਹੁਤ ਪਿਆ ਗਾ। ਚਾਰੇ ਪਾਸੋਂ Tractor ਚੈੱਕ ਕਰ ਲਓ, ਲਾਈਵ ਵੀਡੀਓ ਦੇ ਵਿੱਚ ਆ ਗਿਆ ਬਾਈ ਇਹ। ਅੱਗੇ ਹੈਗਾ ਸੋਨਾਲੀਕਾ 50, 14 ਦੇ ਮਾਰ ਕੇ 15 ਦੀ ਕਾਪੀ, 4,65,000 ਰੁਪਏ ਡਿਮਾਂਡ ਆ। ਬਠਿੰਡਾ ਨੰਬਰ ਆ ਬਾਈ। ਬਠਿੰਡਾ ਤੇ ਸੰਗਰੂਰ ਤੇ ਮਾਨਸਾ ਨੰਬਰ ਦੀ ਬਾਈ ਬਹੁਤ ਮੰਗ ਰਹਿੰਦੀ ਆ। Tractor ਦੇ ਟਾਇਰ ਬਾਈ 90 ਤੋਂ 95 ਪੈਸੇ ਪਏ ਨੇ। 750 ਸੋਨਾਲੀਕਾ, ਪੰਜਾਬ ਨੰਬਰ, 15 ਮਾਡਲ, 4,65,000 ਰੁਪਏ Tractor ਦੀ ਡਿਮਾਂਡ। ਸਿਕੰਦਰ ਆ ਗਿਆ ਬਾਈ ਜੀ, HDM 55 HP category, 750, 2021 model, 5,90,000 ਰੁਪਏ ਡਿਮਾਂਡ ਆ। ਟੌਪ ਮਾਡਲ ਆ ਗਿਆ ਬਿਲਕੁਲ। ਲੋ ਵੀ ਟਰੈਕਟਰਾਂ ਦੀਆਂ ਟਰਾਂਗਾਂ ਟਰੂੰਗਾਂ ਵੱਜੀ ਜਾਂਦੀਆਂ। ਫਾਰਮ 45, ਬਹੁਤ ਟਰਾਂਗਾਂ ਵੱਜ ਰਹੀਆਂ ਬਈ ਅੱਜ ਟਰੈਕਟਰਾਂ। ਬਹੁਤ ਬਹੁਤ ਧੰਨਵਾਦ ਬਾਈ ਸਾਰੇ ਭਰਾਵਾਂ ਜਿਹੜੇ ਆਪਣੇ ਨਾਲ ਜੁੜੇ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਵੀਆਂ ਨਵੀਆਂ ਵੀਡੀਓ ਬਾਈ ਟਰੈਕਟਰਾਂ ਸੰਬੰਧੀ ਜਾਣਕਾਰੀਆਂ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ। ਧੰਨਵਾਦ ਬਾਈ ਸਾਰੇ ਭਰਾਵਾਂ ਜਿਹਨੇ ਭਰਾ ਆਪਣੇ ਨਾਲ ਜੁੜੇ ਆ। Tractor mandi ਤਲਵੰਡੀ ਸਾਬੋ, ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਤੇ ਜਾਇਜ਼ ਰੇਟਾਂ 'ਤੇ Tractor ਇੱਥੋਂ ਮਿਲ ਜਾਂਦੇ ਬਾਈ ਜੀ। ਇੱਕ ਵਾਰੀ ਗੇੜਾ ਜ਼ਰੂਰ ਦੇ ਕੇ ਜਾਇਆ ਕਰੋ। ਜੇ ਆਪਣੇ ਕੋਲੋਂ Tractor ਲੈਣਾ ਬਾਈ, ਆਪਣਾ ਫੋਨ ਨੰਬਰ ਹੈਗਾ 6283585655। ਆਪਣੇ ਕੋਲ ਬਾਈ ਤਿੰਨ ਚਾਰ ਹੌਲੈਂਡ ਨੇ, ਦੋ ਸੋਨਾਲੀਕਾ ਨੇ। ਕਿ ਭਰਾ ਨੇ ਲੋਨ ਕਰਾਉਣਾ ਤਾਂ ਲੋਨ ਵੀ ਕਰਵਾ ਕੇ ਦੇ ਦਾਂਗੇ। ਬਹੁਤ ਬਹੁਤ ਧੰਨਵਾਦ ਬਾਈ ਸਾਰੇ ਭਰਾਵਾਂ ਦਾ।